ਇੱਕ ਤਰਫਾ ਪਿਆਰ ਹਮੇਸ਼ਾ ਜਾਨ ਦਾ ਵੈਰੀ ਹੁੰਦਾ ਹੈ, ਜਾਂ ਤਾਂ ਉਹ ਖੁਦ ਦੀ ਜਾਨ ਲੈ ਲੈਂਦਾ ਹੈ ਜਾਂ ਫਿਰ ਸਾਹਮਣੇ ਵਾਲੇ ਨੂੰ ਹੀ ਮੌਤ ਦੇ ਘਾਟ ਉਤਾਰ ਦਿੰਦਾ ਹੈ। ਕੁਝ ਅਜਿਹਾ ਹੀ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਤਰਫਾ ਪਿਆਰ ਦੇ ਵਿੱਚ ਇੱਕ ਨੌਜਵਾਨ ਇੰਨਾ ਭੜਕਿਆ ਕਿ ਉਸਨੇ ਕੁੜੀ ਦੇ ਉੱਤੇ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਲਹੂ ਲੁਹਾਨ ਹੋਈ ਕੁੜੀ ਹੇਠਾਂ ਡਿੱਗ ਪੈਂਦੀ ਹੈ। ਸੋ ਖਬਰ ਜਿਹੜੀ ਹੈ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਲੁਧਿਆਣਾ ਦੇ ਵਿੱਚ ਇੱਕ ਤਰਫਾ ਪਿਆਰ ਦੇ ਵਿੱਚ ਨੌਜਵਾਨ ਦਾ ਪਾਗਲਪਣ ਵੇਖਣ ਨੂੰ ਮਿਲਿਆ ਹੈ। ਕੁੜੀ ਜਿਹੜੀ ਹੈ ਟਿਊਸ਼ਨ ਪੜ੍ਹ ਕੇ ਘਰ ਵਾਪਸ ਪਰਤ ਰਹੀ ਹੁੰਦੀ ਹੈ। ਇਸ ਦੌਰਾਨ ਰਸਤੇ ਦੇ ਵਿੱਚ ਇਸ ਨੌਜਵਾਨ ਦੇ ਵੱਲੋਂ ਉਸ ਕੁੜੀ ਨੂੰ ਹੱਥ ਫੜ ਕੇ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਕੁੜੀ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਨੌਜਵਾਨ ਇੰਨਾ ਭੜਕਦਾ ਹੈ, ਇੰਨਾ ਗੁੱਸੇ ਦੇ ਵਿੱਚ ਆਉਂਦਾ ਹੈ ਕਿ ਉਸ ਦੇ ਵੱਲੋਂ ਤੇਜ਼ਧਾਰ ਹਥਿਆਰ ਕੱਢ ਕੇ ਕੁੜੀ ਦੇ ਉੱਤੇ ਹਮਲਾ ਕਰ ਦਿੰਦਾ ਹੈ। ਕੁੜੀ ਜਿਹੜੀ ਹੈ ਜਿਸ ਦੇ ਸਿਰ ਤੇ ਸੱਟਾਂ ਲੱਗੀਆਂ ਨੇ ਤੇ ਹੋਰ ਬਾਕੀ ਸਰੀਰ ਤੇ ਵੀ ਸੱਟਾਂ ਲੱਗਦੀਆਂ ਨੇ, ਜਿਸ ਤੋਂ ਬਾਅਦ ਲਹੂ ਲੁਹਾਨ ਹੋਈ ਕੁੜੀ ਜਿਹੜੀ ਹੈ ਉਹ ਜ਼ਮੀਨ ਤੇ ਹੇਠਾਂ ਡਿੱਗ ਪੈਂਦੀ ਹੈ। ਮਿਲੀ ਜਾਣਕਾਰੀ ਮੁਤਾਬਿਕ ਜਿਹੜੀ ਹੈ ਚੀਮਾ ਕਲੋਨੀ ਦੀ ਇਹ ਰਹਿਣ ਵਾਲੀ ਕੁੜੀ ਦੱਸੀ ਜਾ ਰਹੀ ਸੀ। ਦੇਰ ਸ਼ਾਮ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਜ਼ਖਮੀ ਕੁੜੀ ਦੀ ਮਾਂ ਨੇ ਦੱਸਿਆ ਹੈ ਕਿ ਉਸ ਦੀ ਧੀ ਨੂੰ ਇਹ ਨੌਜਵਾਨ ਕਈ ਦਿਨਾਂ ਤੋਂ ਤੰਗ ਪਰੇਸ਼ਾਨ ਕਰ ਰਿਹਾ ਸੀ। ਉਹ ਅਕਸਰ ਉਸ ਨੂੰ ਰਸਤੇ ਦੇ ਵਿੱਚ ਰੋਕਦਾ ਸੀ ਤੇ ਉਸ ਤੋਂ ਦੋਸਤੀ ਕਰਨ ਦੇ ਲਈ ਆਖਦਾ ਸੀ। ਧੀ ਤੋਂ ਉਸ ਤੋਂ ਨਾਰਾਜ਼ ਸੀ। ਜਦੋਂ ਉਸਨੇ ਨੌਜਵਾਨ ਦੇ ਨਾਲ ਦੋਸਤੀ ਕਰਨ ਤੋਂ ਇਨਕਾਰ ਕੀਤਾ ਤਾਂ ਉਸ ਨੌਜਵਾਨ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਉਸਦੀ ਕੁੜੀ ਦੇ ਉੱਤੇ ਹਮਲਾ ਕਰ ਦਿੱਤਾ ਹੈ। ਹੋਰ ਕੀ ਕੁਝ ਕਹਿੰਦੀ ਹੈ ਮਾਂ, ਉਹ ਵੀ ਤੁਹਾਨੂੰ ਸੁਣਾਉਂਦੇ ਆ ਤੇ ਪੁਲਿਸ ਦਾ ਵੀ ਕੀ ਕੁਝ ਕਹਿਣਾ ਹੈ, ਉਹ ਵੀ ਸੁਣ ਲੈਂਦੇ ਆ।
स्कूल से आ रही थी, कोई लड़का गया मोटरसाइकिल से, वो जो दाब होता है ना, वो दाब से मारा।
अच्छा। अच्छा।
बोल रहा
दातरी चलाया।
अच्छा।
बोल रहा है कि हमारा से बात करो, तो वो बोली कि हम बात नहीं करेंगे।
नहीं, इसमें मारा क्यों उसने आपकी लड़की को?
अभी इतना तो हम स्कूल घर में हम हैं, अब पता नहीं।
पहले कोई बातचीत चलती थी उसकी लड़के के साथ?
नहीं नहीं, एक बाइक वो देख रोज जाता है, आता है, देखता है।
अच्छा। हाँ।
हाँ, आज बोला कि बात करो, तो वो बोली हम नहीं बात करेंगे, उसीलिए वो मार दिया दाब से।
अच्छा। वो लड़का क्या करता है, कहाँ कहाँ रहता है?
अब वो उधरे रहता है, अभी इतना तो हमारा पता नहीं कि कहाँ रहता है कहाँ नहीं, उधरे मन में रहता है।
उसी गली में रहता है अगल।
अच्छा।
रमन नाम है उसका, रमन नाम का लड़का है।
अच्छा, रमन, ठीक है। आप लड़की के पिता हो?
हम्म।
क्या नाम है लड़की का?
शिवानी।
कितनी उम्र है?
अठारह।
कौन से स्कूल में पढ़ती है?
शर्मा स्कूल।